ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਮਾਸੜ, ਕਿੱਧਰ ਰਹੇ ਅੱਜ?
ਬਸ ਤੂੰ ਪੁੱਛ ਨਾ ਕੁਛ ਵੀ।
ਹਾਂ।
ਅੱਜ ਪਹਿਲਾਂ ਸਾਨੂੰ ਕਾਲਾ ਚੱਕ ਲੈ ਗਿਆ।
ਅੱਛਾ।
ਹੁਣ ਯਾਰ ਦੇਖ, ਆਪਾਂ ਘੁੰਮਦੇ ਫਿਰਦੇ ਧਾਨਾਂ ਪਰ, ਕੱਲ੍ਹ ਵੀ ਧਾਨਾਂ ਪਰ ਰਹੇ ਆ।
ਹਾਂ।
ਟਾਈਮ ਵੀ ਹੁਣ ਇਹੀ ਹੈ।
ਹਾਂ, ਇਹ ਤਾਂ ਹੈ।
ਕਿਤੇ ਡੋਡੀ ਪੈਂਦੀ ਹੈ, ਕਿਤੇ ਹੁਣ ਸਾਨੂੰ ਡੋਡੀ ਦਿਖਦੀ ਘੱਟ ਹੈ। ਬਾਈ ਆਹ ਦਿਖਾਈ ਸਾਡੇ ਪਹਿਲਾਂ। ਲੈ। ਆਹ ਇਹਦੇ ਹੀ ਪਤਾ ਲੱਗਦਾ ਵੀ ਇਹ ਧਾਨਾਂ 'ਚ ਘੁੰਮ ਕੇ ਆਇਆ ਵਾ।
ਇਹ ਹੁਣ <laughs> ਵੱਟਾਂ 'ਤੇ ਲਖਣਾ ਪੈਂਦਾ ਏ।
ਇਹ ਸਾਤੇ ਬਗੈਰ ਘੁੰਮ ਗਿਆ। ਆਹ ਦੇਖ ਇੱਧਰ ਮੈਂ ਧੋ ਕੇ ਪਾਇਆ ਲੈ, ਆ ਫੇਰ ਲੈ।
ਊਂ ਡੋਡੀ ਦਿਖਦੀ ਨਹੀਂ ਹੈਗੀ, ਜੇ ਵੱਟ ਪਰ ਤੁਰਦੇ ਆ, ਫਿਰ ਕੱਪੜੇ ਪਤਾ ਲੱਗਦਾ।
ਹਾਂ। ਆਹ ਹੁਣ ਪਤਾ ਤਾਂ ਘਰਾਂ ਜਾ ਕੇ ਲੱਗਣਾ ਅਸਲੀ ਸਾਨੂੰ।
ਅੱਛਾ।
ਜਾਂ ਚਿੱਟੇ ਚਿੱਟੇ ਸੂਟ ਪਰ ਦਾਗ ਪੈ ਗਿਆ। ਆਉਣੀ ਆ। ਇੱਕ ਤਾਂ ਉਤਰਦੀ ਨਹੀਂ, ਹਲਦੀ ਇਹੀ ਜੀ ਹੈ।
ਇਹ ਤਾਂ ਹੈ।
ਹੈਂ? ਹੁਣ ਉਹ ਕੁਰਸੀਆਂ ਉਲਟਦੇ ਫਿਰਦੇ ਆ। ਵੀ ਤਜਰਬੇ ਅਸੀਂ ਕਰਦੇ ਫਿਰੀ ਜਾਂਦੇ ਆ।
ਅੱਗੇ ਤੋੜ ਲਏ ਆ।
ਆਹ ਦੇਖ, ਆਹ ਜਾਨ ਮਾਲ ਦੇ ਆ। ਆਹ 26 ਹੈ। ਆਹ ਬਿੰਦਰ ਦੇ ਆ। ਜਿਹੜੇ 110 ਹੈ, 110 ਹੈ।
110 ਵਾਲੇ।
ਇਹ ਸੰਘਣੀ ਦਾ ਨਤੀਜਾ ਇਹ। ਫਲ ਇਹਦੀ ਬੱਲ ਤੈਨੂੰ ਮੈਂ ਦਿਖਾਊਂਗਾ, ਜਿੱਥੇ ਸਹੀ ਹੈ ਨਾ ਲੱਗੀ ਵੀ ਲਵਾਈ ਦੀ।
ਹਾਂ।
ਉੱਥੇ ਦੇਖੀ।
ਆਹ ਕਿਆ ਬੱਲ, ਇਹਨਾਂ ਨਾਲੋਂ ਦੁੱਗਣੀ ਬੱਲ ਹੈ।
ਅੱਛਾ।
ਜਿੱਥੇ ਲੋਟ ਹੈ ਇਹ।
ਹਾਂ, ਝਾੜ ਬਹੁਤ ਇਹਦਾ। ਪਰ ਇਹ ਸੰਘਣੀ ਕਰਕੇ ਬੱਲ ਘੱਟ ਕੱਢੀ ਇਹਨੇ। ਵੀ ਉਹ ਇਹੀ ਤਜਰਬੇ ਕਰਦੇ ਫਿਰਦੇ, ਕਾਲਾ ਲੈ ਗਿਆ ਸਵੇਰੇ ਸਾਨੂੰ। ਕਹਿੰਦਾ ਮੈਨੂੰ ਇਹ ਖੇਤ ਨੂੰ ਦੱਸ ਕੇ ਵੀ ਪਾਣੀ ਲਾ ਦੀਏ।
ਅੰਬ ਵਾਲੇ ਨੂੰ।
ਅੰਬ ਵਾਲੇ ਨੂੰ।
ਅੱਛਾ।
ਚੱਲ ਹੁਣ ਚਾਹੇ ਜ਼ਮੀਨ ਘੱਟੇ ਫਿਰ ਵੀ ਗੌਰ ਸਾਨੂੰ ਪਤਾ ਤਾਂ ਹੈਗਾ ਵੀ ਸਾਡੀ ਧਰਤੀ 'ਚ ਕਿੰਨਾ ਕੁ ਟਾਈਮ ਉਹ ਕਰਨਾ।
ਇਹ ਤਾਂ ਹੈ।
ਹਲੇ ਦੇ ਉਰਲੇ ਖੇਤ ਸਾਰੇ ਗਿੱਲੇ ਆ।
ਅੱਛਾ।
ਮਹਾ ਇਹਦੇ ਤੇਰੇ ਵਾਲੇ ਨਿਕਲ ਜਾਣਾ ਟਾਈਮ।
ਹਾਂ।
ਉਹ ਤੇਜ਼ ਵਾਲਾ ਸੁੱਕਾ।
ਅੱਛਾ, ਠੀਕ ਹੈ।
ਮਹਾ ਤੇਜ਼ ਵਾਲਾ ਭਰ ਦੇ।
ਉੱਚਾ ਉਹ।
ਉੱਚਾ, ਤੇਜ਼ ਵਾਲੀ ਮੋਟਰ ਦੇ ਹੀ ਭਰ ਦੇ।
ਹਾਂ।
ਜੇ ਉਰਲੀ ਦੇ ਚਲਾਉਂਦਾ ਇਹਦਾ 468 ਪੱਕਿਆ ਹੋਇਆ।
ਠੀਕ ਹੈ।
ਮਹਾ ਇਹਦੀ ਨੂੰ ਟੁੱਟਣਾ, ਇਹਨੂੰ ਬੇਸ਼ੱਕ ਲਾਈ ਨਾ। ਉਹਦਾ ਇਹਦਾ ਸਾਡੇ ਗਲੇ ਵੱਢ ਹੋ ਜਾਣਾ। ਵੀ ਇਹਨੂੰ ਮਹਾ ਕੱਢ ਦੇ 2 ਦਿਨ ਭਾਈ, 20 ਤਰੀਕ ਨੂੰ ਦੱਸਿਆ ਵੀ ਕਰਨੀ ਪੈ ਜਾਣਾ।
ਕੋਈ ਪਤਾ ਨਹੀਂ, ਅੱਜ ਸਵੇਰੇ ਦੇਖ ਲੈ ਕਿੰਨੀ ਬੱਦਲ ਤੀ।
ਦੇਖਿਆ ਪਤਾ ਲੱਗਾ, ਕਿਣੀਆਂ ਲੱਗ ਗਈਆਂ ਦੇਖਣ।
ਲੱਗ ਜਾਂਦੀਆਂ।
ਕੋਈ ਕੋਈ ਕਿਣੀ ਜੀ ਗਿਰਨ ਲੱਗ ਗਈ ਤੀ, ਜਣੀ ਹਟ ਗਿਆ। ਹੁਣ ਧੁੱਪਾਂ ਨਿਕਲ ਆਈ ਵੀ ਹੈ ਗੁੰਮ ਸੁੰਮ ਹੈ, ਵੱਟ ਹੁਣ ਵੀ ਬਹੁਤ ਹੈ। ਵੀ ਮੀਂਹ ਦਾ ਕਿਆ ਪਤਾ ਲੱਗਦਾ। ਫਿਰ ਕਾਲਾ ਕਹਿੰਦਾ ਉੱਥੇ ਯਾਰ ਮੰਡ 'ਚ ਥੋੜੇ ਗੇੜੇ ਪੁੱਠੇ ਹੋਣੇ ਆਏ ਵੇ।
ਹਾਂ, ਗੇੜੇ ਪੁੱਠੇ ਕਈ ਦਿੰਦੇ।
ਕਹਿੰਦਾ ਉਹ ਗੇੜੇ ਸਿੱਧੇ ਕਰਕੇ ਆਉਣੇ, ਮੋਟਰ ਚਲਾਉਣੀ। ਮਹਾ ਕਹਿੰਦਾ ਚਲਾ ਦਵਾਂ ਉੱਥੇ, ਮੈਂ ਦੇਖ ਧਰਤੀ ਤੋਂ ਤੁਹਾਨੂੰ ਪਤਾ।
ਹਾਂ।
ਪਰ ਤੈਨੂੰ ਊਂ ਗੈਸ ਦੱਸ ਦਿੰਦੇ, ਮੋਟਰ ਅੱਜ ਬਿੰਦਰ ਨੇ ਵੀ ਚਲਾਉਣੀ ਹੈ।
ਹਾਂ।
ਮਲਕੀਤ ਸਿੰਘ ਨੇ ਕੱਲ੍ਹ ਦੀ ਚੱਲਦੀ ਮਹਾ ਉੱਥੇ।
ਉਹਦੇ ਭਰ ਗਿਆ, ਹਾਂ।
ਵੀ ਹੋਰ ਵੀ ਚੱਲਦੇ ਆ ਮੰਡ ਜੇ, ਤੈਂ ਦੇਖਣੀ ਵੀ ਮੈਂ ਚਲਾ ਦੇਵਾਂ ਕਿ ਨਾ।
ਠੀਕ ਹੈ।
ਇਹ ਅੱਜ ਗੇੜੇ ਸਿੱਧੇ ਕਰਕੇ ਤਾਂ ਉਹਦੀ ਮੋਟਰ ਚਲਵਾ ਕੇ ਉੱਥੇ।
ਅੱਛਾ।
ਫਿਰ ਉੱਥੇ ਜੀਰੀ ਦਿਖਾਉਣ ਲੱਗ ਗਿਆ। ਜੀਰੀ ਵਧੀਆ ਉੱਥੇ, ਜਦ ਆਪਾਂ ਪਹਿਲਾਂ ਗਏ ਤੇ ਨਾ ਟਰਾਂਸਫਾਰਮਰ ਸੜ ਗਿਆ ਤਾ। ਜਦ ਆਪਾਂ ਨੂੰ ਐਂ ਲੱਗਦਾ ਤਾ ਕੱਖ ਜਿਆਦਾ ਵਿੱਚ ਵੀ ਡਾਊਨ ਹੋ ਗਈ।
ਹਾਂ।
ਸਾਂਭ ਗਿਆ ਇਹ ਟਾਈਮ, ਯਾਨੀ ਕੱਖ ਕੁੱਖ ਹੈ ਨਹੀਂ, ਜੀਰੀ ਵਧੀਆ ਖੜੀ ਜਿੰਨੀ ਵੀ ਖੜੀ ਉੱਥੇ। ਇੱਕ ਅਸੀਂ ਹੋਰ ਦੇਖਿਆ ਉੱਥੇ ਨਵਾਂ ਸੱਪ।
ਹਾਂ।
21 ਲਾਈ ਵੀ ਕਿਸੇ ਨੇ। ਜਦ ਸੜਕ ਤੇ ਕਾਲੇ ਵਾਲੀ ਮੋਟਰ ਨੂੰ ਮੁੜਨਾ ਜਿਹੜੀ ਪਰਾਂ ਹੈ।
ਹਾਂ।
ਇੱਧਰ ਖੂੰਜੇ ਚ ਹਾਂ।
ਇਹਦੀ ਪੱਕੀ ਵੀ ਹੈ। 21 ਉਹ?
ਲੈ ਲੈ, ਦੇਖਣ ਵਾਲੀ ਚੀਜ਼ ਆ ਬਾਈ ਉਹ।
ਗਾਹਾਂ ਨੂੰ ਲਾਉਣੀ ਆ।
ਨੀਵਾਂ ਨਹੀਂ ਹੈਗਾ।
ਰੂਹ ਆ ਗਈ ਗਾਹਾਂ ਨੂੰ ਫੇਰ ਲਾਉਣੀ ਆ।
ਖੁਸ਼ ਹੁੰਦੀ ਆ, ਆਹ 1.5-2 ਫੁੱਟ ਦੀ ਖੜੀ ਆ।
ਹਾਂ।
ਬਾਈ ਉੱਪਰ ਦਾਣਾ ਹੀ ਆ, ਹੋਰ ਕੁਛ ਨਹੀਂ।
ਮੈਨੂੰ 26 ਲੱਗਦੀ ਆ ਉਹ।
ਨਾ, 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 26 ਨਹੀਂ ਹੈਗੀ। ਹਾਂ।
26 ਵਾਲਾ ਤਾਂ ਕਦ ਨਹੀਂ ਆ ਗਿਆ। ਮੈਂ ਤਾਂ ਕਾਲੇ ਨੂੰ ਪੁੱਛਿਆ, ਮੈਂ ਮਾਲਕ ਦੱਸ ਕਿਹੜੇ ਨੇ ਲਾਈ ਵੀ, ਪਹਿਲਾਂ ਉਹਤੇ ਤਸੱਲੀ ਲੈ ਲਈ।
ਫਿਰ ਵੀਡੀਓ ਬਣਾਈ ਉਹਦੀ?
ਉਹਦੀ ਅਸੀਂ ਵੀਡੀਓ ਨਹੀਂ ਬਣਾਈ, ਅਸੀਂ ਫਿਰ ਉੱਥੇ ਦੇ ਮੋਟਰ ਕੋਲ ਲੰਘ ਜਦ ਉੱਥੇ ਦੇ।
ਜਿੱਦਣ ਮੈਂ ਕਾਲੇ ਗੈਲ ਗਿਆ ਏ ਆ ਦੁਬਾਰਾ ਹੁਣ ਬਈ ਮੇਰੇ ਕਾਲੇ ਦੁਬਾਰਾ ਖੇਤਾਂ 'ਚ, ਉਦਣ ਮੈਂ ਬਣਾਈ ਵੀ ਆ ਉਹਦੀ।
ਅੱਛਾ।
ਹਾਂ, ਉਦਣ ਮੈਂ ਲਾ ਜਾਂਦੇ ਜਾਂਦੇ ਨੇ, ਮੈਂ ਕਿਹਾ ਦੇਖੋ ਧਾਨ ਪੱਕ ਗਈ, ਉਹਦੀ ਮੈਂ ਬਣਾਈ ਵੀ ਉਦਣ।
ਤੈਂ ਬਣਾਈ ਵੀ, ਅਸੀਂ ਫਿਰ ਉੱਥੇ ਦੇ ਉਲਟ ਘੁੰਮੇ। ਹਾਂ। ਬੰਨ ਨੂੰ ਘੁੰਮ ਗਏ ਅਸੀਂ ਉੱਥੇ ਦੇ, ਫਿਰ ਮੁੜੇ ਨਹੀਂ ਹੈਗੇ।
ਪੱਕੀ ਪੈ ਗਏ।
ਪਹਿਲੀ ਸਲਾਹ ਹੈਗੀ ਤੀ ਵੀ 21 ਵੀ ਦਿਖਾਊਂਗਾ, ਮੈਂ ਉੱਥੇ ਵੀਡੀਓ ਬਣਾਈ ਹੈ ਕਾਲੇ ਦੀ ਮੋਟਰ ਪਰ।
ਠੀਕ ਹੈ।
ਸਟਾਰਟ ਲਾਉਂਦੇ, ਮੈਂ ਕਿਹਾ ਤੁਹਾਨੂੰ 21 ਵੀ ਦਿਖਾਊਂਗਾ, ਅਸੀਂ ਕਿਹਾ ਉੱਥੇ ਵੀ 21 ਹੈ।
ਹਾਂ।
ਪਰ ਉੱਥੇ ਦੇ ਫਿਰ ਅਸੀਂ ਬੰਨ ਆਏ ਨੇੜੇ ਚੜਨ ਪੱਕਾ ਹੋ ਗਿਆ।
ਠੀਕ ਹੈ।
ਉੱਥੇ ਦੇ ਅਸੀਂ ਉੱਧਰ ਨੂੰ ਘੁੰਮ ਗਏ। ਵੀ ਇੱਕਣਾ ਉੱਧਰ ਸਾਰੇ ਫੇਰ ਮੰਡ 'ਚ ਗੇੜਾ ਵੱਜ ਗਿਆ, ਕੱਲ੍ਹ ਵੀ ਮਾਰੇ ਅਸੀਂ। ਵੀ ਇੱਕਣਾ ਚੱਲੀ ਜਾਂਦਾ ਕੰਮ, ਹੈ ਕੰਮ ਸਾਨੂੰ ਹੁਣ ਧਾਨਾਂ ਦਾ ਹੀ ਜਿੰਨਾ ਵੀ ਹੈਗਾ।
ਅੱਜ ਫੇਰ ਵੱਜ ਜਾਣਾ। ਹੁਣ ਮੈਂ ਦੇਖਦਾ, ਹੁਣ ਜੇ ਮੈਂ ਹੁਣ ਚਲਾ ਜਾਂਦੀ ਮੋਟਰ, ਹਾਂ, ਤਾਂ ਹੁਣ ਨਾ ਭਰਨਾ ਉਹਨੇ ਰਹਿਣਾ। ਹੁਣ ਰਾਤ ਨੂੰ ਲਾਈਟ ਦੁਬਾਰਾ ਆਉਣੀ ਆ, ਹੁਣ ਸ਼ਾਮ ਨੂੰ ਭੱਜ ਕੇ। ਹਾਂ। ਹੁਣ ਮੈਂ ਸ਼ਾਮ ਨੂੰ ਲਾਈਟ ਮਿੰਟ ਦੱਬ ਕੇ ਆਊਂਗਾ, ਫਿਰ ਰਾਤ ਨੂੰ ਭਰ ਜੂਗਾ।
ਪਰ ਫਰਕ ਪੈਂਦਾ ਹੁਣ ਤੇਰੇ ਧਾਨਾਂ ਕੋਲ ਜਾ ਕੇ ਵੀ ਰੂਹ ਖੁਸ਼ ਹੁੰਦੀ ਇੱਕ ਵਾਰ। ਹਾਂਜੀ। ਵੀ ਕੋ ਸਮਝ ਲੈ, ਤੈਂ ਰੇਹ ਪੱਤ ਹਿਸਾਬ ਦਾ ਪਾਇਆ ਕੁਛ ਵੀ ਹੈ, ਤੇਰੇ ਉੱਪਰ ਜਿਹੜਾ ਝੰਡਾ ਪੱਤਾ ਉਹ ਨਹੀਂ ਹੈਗਾ ਹੁਣ।
ਹਾਂ।
ਦਾਣਾ ਹੀ ਦਿਖਦਾ ਉੱਪਰ। ਸਾਡੇ ਪਹਿਲਾਂ ਝੰਡਾ ਪੱਤਾ ਦਿਖਦਾ, ਉਹ ਸੁੱਕ ਕੇ ਦਬਿਆ ਹੁਣ। ਵੀ ਬਹੁਤ ਵਧੀਆ ਜੀਰੀ ਖੜੀ ਹੈ, ਜਿੰਨੀ ਵੀ ਖੜੀ ਹੈ ਹੁਣ ਉੱਥੇ। ਅੱਛਾ, ਆਪਾਂ ਇਹ ਕਹਿੰਦੇ ਨੇ ਵੀ ਐਂ ਨੁਕਸਾਨ ਹੋ ਜਾਂਦਾ, ਅੰਬ ਲੱਗੇ ਹੋਏ ਤੇ ਉਹ ਥੱਲੇ ਇਹਦੇ ਦੋ ਵਿਸਵੇ ਖਤਮ ਕਰਤਾ ਤਾ।
ਉਹ ਫੇਰ ਹੋ ਗਿਆ।
ਅਸੀਂ ਕਹਿੰਦੇ ਵੀ ਕਿਆ ਇਹਨੇ ਅੰਬ ਕਰ ਲਏ ਇਹਨੇ।
ਮੈਨੂੰ ਕਈਆਂ ਨੇ ਕਿਹਾ।
ਮੈਂ ਕਹਿੰਦਾ ਉਹਨੂੰ ਛਿੱਟਾ ਸੋਹਣਾ ਪਿਆ ਸਾਰਿਆਂ ਨੂੰ ਛਿੱਟਾ ਆ ਗਿਆ।
ਸਾਰਿਆਂ ਨੂੰ ਛਿੱਟਾ ਆ ਗਿਆ ਉਹਨੂੰ, ਜਿੰਨੇ ਵੀ ਉਹ ਪੈਰਾਂ ਦਾ ਮਿੱਧ ਹੋ ਗਏ ਤੇ ਨਾ, ਦੁਬਾਰਾ ਚੱਲ ਲਏ।
ਨਹੀਂ, ਬਹੁਤ ਵਧੀਆ। ਬਾਕੀ ਹੁਣ ਮੌਸਮ ਉੱਪਰ ਤੇ ਰਹੇ ਠੀਕ।
ਬਸ, ਬਸ।
ਹੁਣ ਆ ਮੈਨੂੰ ਰੋਪੜ ਗਏ ਤੇ ਬੱਦਲ ਫੇਰ ਉੱਠਦਾ ਲੱਗਦਾ। ਇਹਨੇ ਸ਼ਾਮ ਤੱਕ ਦੇਖੀਂ ਕੁਛ ਨਾ ਕੁਛ ਕਰ ਦੇਣਾ।
ਉਹੀ ਮਨ 'ਚ ਡਰ ਰਹਿੰਦਾ ਏ।
ਹਾਂ।
ਉਹ ਬੱਦਲ ਦੇਖ ਕੇ ਆਪਾਂ ਫਿਰ ਮੋਟਰ ਫੇਰ ਨਹੀਂ ਚਲਾਉਂਦੇ ਹੈਗੇ।
ਇੱਕ ਤਾਂ ਹੋਵੇ ਚੱਲ ਮੀਂਹ ਪੈ ਗਿਆ, ਦੂਏ ਦਿਨ ਕੰਮ ਚੱਲ ਗਿਆ।
ਹਾਂ।
ਚੱਲਣਾ ਨਹੀਂ ਕਿ ਮਸ਼ੀਨਾਂ ਦਾ ਕੰਮ ਹੈ, ਹੁਣ ਖੜ ਗਿਆ, ਭਈਆਂ ਦਾ ਕੰਮ ਰਿਹਾ ਹੀ ਨਹੀਂ।
ਨਾ, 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 ਨਾ।
ਤੇਰਾ ਰੱਬ ਭਲਾ ਕਰੇ, ਇੱਕ ਤਾਂ ਨਾ ਪਾਰਟੀ ਆ, ਮੈਂ ਜਾਇਆ ਦੋ ਤਿੰਨ ਮੋਟਰਾਂ ਪਹਿਲਾਂ।
ਅੱਛਾ।
ਇੱਕ ਇੱਕ ਦੋ ਦੋ ਬੈਠੇ ਆ, ਜੇ ਉਹਨਾਂ ਦਾ ਕੰਮ ਛੇੜ ਲਿਆ, ਉਹਨਾਂ ਦਾ ਫਿਰ ਲੰਬਾ ਪੀਣਾ ਹਫ਼ਤੇ ਦਾ ਪੈ ਜਾਣਾ।
ਹਾਂ, ਹਾਂ।
ਇੰਨਾ ਮੌਸਮ ਟਾਈਮ ਨਹੀਂ ਦਿੰਦਾ ਹੈਗਾ।
ਇਹ ਤਾਂ ਇੱਕ ਦਿਨ ਵੱਢ ਹੋ ਜਾਵੇ, 2 ਦਿਨ ਦੀ ਧੁੱਪ ਲਵਾ ਕੇ ਪੂਲੀਆਂ ਬੰਨ੍ਹ ਕੇ।
ਫੇਰ ਵੀ ਬੰਦਾ 4 ਦਿਨ ਦਾ ਕੰਮ ਹੋ ਗਿਆ। ਮੈਨੂੰ ਆਸ ਨਹੀਂ 4 ਦਿਨ ਕੱਢ ਦੂਗਾ।
ਨਾ, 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 ਨਾ।
ਵੀ ਫੇਰ ਤੇਰੀ ਧਰਤੀ ਵਿੱਚ ਚੀਜ਼ ਪਈ ਹੈ, ਜੇ ਮਾੜਾ ਜਿਹਾ ਪਾਣੀ ਲਾ ਕੇ ਧਰਤੀ ਨੂੰ ਲੱਗ ਗਈ, ਉਹਨੇ ਤੂਏ ਦਿਨ ਤੂਈ ਕੱਢ ਦੇਣੀ ਹੈ।
ਤੂਈ ਛੱਡ ਜਾਣੀ।
ਹਾਂ, ਤੇਰੇ ਸਾਹਮਣੇ ਪੂਰੀਆਂ ਦੀ ਮੱਕੀ ਉਹਦੀ, ਨਾਲੇ ਪਰਦੇ ਵਿੱਚ ਤੀ, ਉਹਦੇ ਵਿੱਚ ਜੰਮਣ ਲੱਗ ਜਾਂਦੀਆਂ।
ਇਹ ਤਾਂ ਹੈ।
ਨਾਲੇ ਇੱਕ ਬਾਈ ਅਸੀਂ ਬੇਨਤੀ ਹੋਰ ਕਰ ਦਿੰਦੇ ਆ ਵੀ ਜਿਹੜੇ Binder Mahal ਬਲੌਗ ਦੇਖਦੇ ਆ, ਵੀ ਜਿਹੜਾ ਸਾਡਾ ਇੱਧਰ ਗੜ੍ਹਸ਼ੰਕਰ ਏਰੀਏ ਨੂੰ ਕਿਸੇ ਆਪਾਂ ਮੱਕੀ ਹੋਈ ਨਾ ਖਾਣੇ ਵਾਲੀ, ਅਸੀਂ ਭੁੱਲ ਗਏ। ਮੈਂ ਦਲਵੀਰ ਨੂੰ ਕੱਲ੍ਹ ਵੀ ਕਹਿੰਦੇ ਵੀ ਆਪਣੀ ਵੀਡੀਓ ਵਿੱਚ ਵੀ ਕਹਿਣਾ, ਚਲੋ ਅਸੀਂ ਆਪਣੇ 'ਚ ਵੀ ਕਹੂੰਗੇ ਜਿਹੜੇ ਰਹਿ ਗਈਆਂ, ਉਨੇ ਕੁ ਅਸੀਂ ਪਾਉਂਗੇ ਵੀ ਮੱਕੀ ਖਾਣੇ ਵਾਲੀ ਹੋਵੇ, ਅਸੀਂ ਭਾਈ ਲੈਣੀ ਹੈ, ਕੁਆਂਟਲ 2-2 ਕੁਆਂਟਲ ਲੈਣੀ ਹੈ, ਸਾਨੂੰ ਕੋਈ ਦੱਸਿਓ, ਸਾਡੇ ਸਬਸਕ੍ਰਾਈਬਰ ਕੋਲ ਕਿਸੇ ਕੋਲ ਮੱਕੀ ਹੋਈ, ਮੁੱਲ ਲੈਣੀ ਹੈ ਅਸੀਂ, ਫ੍ਰੀ ਨਹੀਂ ਲੈਣੀ ਹੈਗੀ।
ਠੀਕ ਹੈ।
ਕਈ ਅਗਲਾ ਕਹਿ ਜਾਂਦਾ ਵੀ ਖਨੀ ਇੱਕਣੇ ਉਹ ਕਰ ਲੈਣੀ ਹੈ, ਵੀ ਸਾਨੂੰ ਦੱਸ ਦਿਓ ਕਿੰਨੀ ਕੁ ਹੋਈ ਮੱਕੀ, ਉਹਦੇ ਹਿਸਾਬ ਨਾਲ ਅਸੀਂ ਆਪਣੇ ਬੰਦੇ ਲਿਆ ਕੇ ਜਿੰਨਾ ਲੈਣੀ ਹੋਈ, ਕੋਈ ਕੁਆਂਟਲ ਵਾਲਾ ਹੁੰਦਾ, ਕੋਈ 1.5 ਵਾਲਾ, ਕੋਈ 2 ਵਾਲਾ, ਕੋਈ 50 ਕਿਲੋ ਵਾਲਾ, ਅਸੀਂ ਇਕੱਠੀ ਕਰਕੇ ਇੱਕ ਵਾਰ ਆ ਕੇ ਗੱਡੀ 'ਚ ਨਾਲ ਲੈ ਜਾਊਂਗੇ, ਨਾਲੇ ਤੁਹਾਨੂੰ ਮਿਲ ਜਾਂਗੇ।
ਠੀਕ ਹੈ।
ਵੀ ਜਿਹੜਾ ਰੇਟ ਹੋਇਆ ਅਸੀਂ ਉਹ ਰੇਟ ਦੇਵਾਂਗੇ, ਕੋਈ ਨਹੀਂ, ਚੱਲ ਮਾੜਾ ਮੋਟਾ ਅਗਲਾ ਜੇ 20-50 ਘਟਾ ਤੇ ਕਰ ਲਾਂਗੇ, ਕੋਈ ਉਹਦੇ ਹੋ ਜਾਊਗਾ। ਵੀ ਖਾਣੇ ਵਾਲੀ ਮੱਕੀ ਹੋਈ ਕਿ ਆਟਾ ਹੁਣ ਮਹਿੰਗਾ।
ਇਹ ਤਾਂ ਹੈ।
ਇੱਕ ਅਸੀਂ ਆਟਾ ਲਿਆਉਂਦੇ, ਸਾਨੂੰ ਐਂ ਨਹੀਂ ਪਤਾ ਲੱਗਣਾ ਵੀ ਆਟੇ 'ਚ ਕਿਆ ਕੁਛ ਪੀਹਾ ਹੋਇਆ ਕਿੱਕਣਾ ਹੈਗਾ। 43 ਰੁਪਏ ਕਿਲੋ ਆਟਾ ਕਿਹਾ।
ਅੱਛਾ।
ਜੇ ਹੁਣ ਮੱਕੀ ਸਾਨੂੰ 25-25 ਨੂੰ ਮਿਲ ਗਈ ਤਾਂ 2-3 ਵਜੇ ਤਾਂ ਵੀ 30 ਰੁਪਏ ਨੂੰ ਪੈ ਜਾਣਾ।
ਹਾਂ, ਹਾਂ, ਹਾਂ।
ਫਿਰ ਘਰ ਦੀ ਚੀਜ਼ ਤਾਂ ਹੈਗੀ, ਅੱਖਾਂ ਦੇ ਸਾਹਮਣੇ ਆ।
ਇਹ ਤਾਂ ਹੈ।
ਠੀਕ ਹੈ ਨਾ?
ਨਾਲੇ ਜਿੰਨੀ ਲੋੜ ਆਪਣੀ ਉਨੀ ਪਿਹਾ ਲਾ।
ਨਾਲੇ ਉਨੀ ਪਿਹਾ ਲੈ, ਜਿੰਨੀ ਲੋੜ ਆਪਣੀ।
ਇਹ ਤਾਂ ਹੈ।
ਵੀ ਵਧੀਆ ਰਹੋਗੇ ਹੁਣ ਤੇ ਹੁਣ ਮੱਕੀਆਂ ਮੈਂ ਕਹਿੰਦਾ ਤਕਰੀਬਨ ਆ ਗਈਆਂ ਹੋਣੀਆਂ।
ਹਾਂ, ਹਾਂ।
ਠੀਕ ਨੀ?
ਵਢਾਈ ਚੱਲਦੀ ਹੈ ਨਾ।
ਹਾਂ, ਫਿਰ ਪਤਾ ਲੱਗ ਜਾਂਦਾ ਵੀ ਕਹੀ ਜੀ ਸੁੱਕੀ ਹੈ, ਗਿੱਲੀ ਹੈ, ਚਲੋ ਉਹਦਾ ਰੇਟ ਆਪਣਾ ਲੱਗ ਜਾਊਗਾ। ਵੀ ਭਾਈ ਦੱਸ ਦਿਓ, ਬੈਠੇ ਆ ਮੋਟਰ ਬੈਠੇ ਆ, ਬਾਕੀ ਹੁਣ ਬੰਦੇ ਸਾਡੇ ਲੱਗ ਗਈ ਟੀਮ ਇਕੱਠੀ ਹੋਣ।
ਇੱਕ ਬੰਦਾ ਰਹਿ ਗਿਆ ਬਸ।
ਹਾਂ, ਆ ਜਾਣਾ ਸੀ ਭਾ ਚਮਕੌਰ ਸਾਹਿਬ ਗਿਆ ਵਾ ਤਾਂ ਫੋਨ ਕਰਿਆ ਤਾ। ਕਹਿੰਦਾ ਵੀ ਮੈਂ ਆ
ਉੱਧਰ ਕਿਵੇਂ ਚੱਲਦਾ ਕੰਮ ਜਾਨ ਮਾਹਲ ਦੇ?
ਜਾਨ ਮਾਹਲ ਦੇ ਚੱਲਦਾ ਬਾਈ, ਕਾਰੋਬਾਰ ਹੈ ਨਾ ਵਧੀਆ।
ਅੱਜ ਇੱਟ ਆਈ ਹੈ?
ਅੱਜ ਇੱਟ ਆ ਗਈ ਬਾਈ ਉਹਦੇ ਜਿਹੜੀ ਹਾਂ।
ਬਲੌਕ। ਇੱਟ ਨਹੀਂ, ਬਲੌਕ।
ਬਲੌਕ ਨਹੀਂ ਹੈਗਾ।
ਬਲੌਕ ਨਹੀਂ ਹੈਗੀ, ਉਹ ਬਲੌਕ ਹੋਰ ਚੀਜ਼ ਹੁੰਦੀ ਨਾ, ਖਾਲੀ ਹੁੰਦਾ ਵਿੱਚ ਤੇ।
ਬਲੌਕ ਹੁੰਦਾ ਵਿੱਚ ਖਾਲੀ। ਇਹਦੇ ਚੈੱਕ ਕਰਕੇ ਲਿਆਂਦੀ ਹੈ, ਗਰਿੱਲ ਲਗਾਇਆ ਨਾ ਵਿੱਚ ਨੂੰ ਗਲੀਆਂ ਕੱਢ ਕੱਢ ਕੇ ਦੇਖ ਕੇ ਵੀ ਖਾਲੀ ਨਹੀਂ ਵਿੱਚ ਹੈਗੀ।
ਇਹ ਇੱਕ ਦੇਖਿਆ ਮਾਸੜ, ਉਹ ਵੀ ਇੱਟ ਆਪਣੇ ਪਹਿਲੀ ਵਾਰ ਆਈ ਇੱਧਰ ਏਰੀਏ 'ਚ।
ਆਪਣੇ ਪਹਿਲੀ ਵਾਰ ਆਈ ਹੈ। ਲੱਗੇ ਨੂੰ ਵੀ ਮਕਾਨ ਨੂੰ ਮੈਂ ਤਾਂ ਪਹਿਲੀ ਵਾਰ ਲੱਗਿਆ ਦੇਖਣ ਇਹ।
ਅੱਛਾ।
ਮਿਸਤਰੀ ਨੂੰ ਮੈਂ ਪੁੱਛਿਆ ਤਾਂ ਮਹਾਂ ਕਹਿੰਦਾ ਮੈਂ ਤਾਂ ਬਹੁਤ ਲਾਈ ਆ, ਲਾਈ ਮਿਸਤਰੀ ਨੇ ਵੀ ਪਹਿਲੀ ਵਾਰ ਹੈ, ਮੈਨੂੰ ਪਤਾ। ਦੱਸ ਦਿੰਦਾ ਮੂੰਹ ਬੰਦੇ ਦਾ ਵੀ ਕਿਆ ਕਰਨ ਲੱਗਿਆ ਇਹ।
ਇਹ ਤਾਂ ਹੈ।
ਸਮਝਿਆ? ਸਾਨੂੰ ਪਤਾ ਵੀ ਮਿਸਤਰੀ ਨੇ ਕਿੰਨੀ ਕੁ ਲਾਈ ਹੋਣੀ ਹੈ ਇਹ। ਵੀ ਇੱਟ ਦੱਸਦੀ ਹੈ, ਚੱਕੇ ਤੇ ਦੱਸਦੀ ਹੈ, ਇੱਟ 'ਚ ਦੂਈ ਜਿੰਨਾ ਹੀ 3 ਕਿਲੋ ਹੀ ਵਜਨ ਹੈ।
ਠੀਕ ਹੈ।
ਇੱਟ ਠੋਸ ਹੈ। ਇੱਟ ਟੇਸੀ ਗੈਲ ਛੇ ਸੱਤ ਮਾਰੇ ਤੇ ਗੱਭੇ ਤਾਂ ਟੋਟਾ ਹੁੰਦਾ, ਰੋੜਾ ਬਣਦਾ। ਡੇਲੀ ਦਾ ਤੂੰ ਭੁੱਲੇ ਜਾ, ਛੇਤੀ ਛੇਤੀ ਬਣਾ ਲੂਗਾ, ਕਹਿੰਦਾ ਇਹਦੇ ਨਾਲ ਤਾਂ ਗੁੱਟ ਨਿਕਲਣੇ ਵਾਲਾ ਕੰਮ ਹੈ। ਵੀ ਡੇਲੀ ਬਣਾਉਣ ਨੂੰ ਹੁਣ ਇਹਨਾਂ ਨੇ ਕਟਰ ਲਿਆਉਣਾ ਵੱਢਣ ਵਾਸਤੇ। ਡੇਲੀ ਬਣਾਉਣ ਨੂੰ।
ਅੱਛਾ, ਕਟਰ ਅੱਧਾ ਵੱਡਾ ਵੀ ਦੇ ਹੋ ਗਿਆ।
ਹਾਂ।
ਐਵੇਂ ਹੀ ਟੁੱਟ
ਫਿਰ ਤੁਰ
ਉਹਨੇ ਫਿਰ ਤੇਸੀ ਨੇ ਭੰਨ ਦੇਣੀ। ਲੋੜ ਪੈਂਦੀ ਹੈ ਰੋੜੇ ਦੀ ਆ ਡੇਲੀ ਦੀ।
ਬਹੁਤ।
ਹਰੇਕ ਰਦੇ ਮੈਂ ਪੈਂਦੀ, ਹਰੇਕ।
ਜੇ ਆਪਾਂ ਐ ਭੱਠੇ ਦੀ ਇੱਟ ਲਿਆਉਂਦੇ, ਉਹ ਵਿੱਚ ਫਿਰ ਰਦਾ ਸਪੈਸ਼ਲ ਲਾਉਣਾ ਪੈਂਦਾ ਵੀ ਰੋੜੇ ਮੁਕਾ ਦਈਏ। ਮੁਕਾਉਣੇ ਪੈਂਦੇ ਆ। ਇਹ ਚ ਹੈ ਹੀ ਨਹੀਂ ਕੋਈ ਵੀ।
ਇਹਦੇ ਪੈਕਿੰਗ ਹੀ ਬਹੁਤ ਕੰਮ ਦੀ ਹੋਈ ਵੀ ਹੈ।
ਅੱਛਾ, ਤੇਰਾ ਸਾਰੇ ਮਕਾਨ ਪਰ ਇੱਕ ਰਦਾ ਲਾਤਾ ਉਹਨੇ।
ਹਾਂ।
ਯਾਨੀ ਲੇਵਲ ਕੱਢਤਾ ਉਹਨਾਂ ਨੇ ਮਿਣ ਕੇ ਹੁਣ।
ਠੀਕ ਹੈ।
ਉਹਦੇ ਪਰ ਹੁਣ ਪੱਧਰ ਤੇ ਚਣਾਈ ਸ਼ੁਰੂ ਕਰ ਲੂੰਗੇ। ਯਾਨੀ ਹੁਣ ਸਾਰੇ ਪਰ ਲਾਤਾ, ਦੋ ਤਾਂ ਉਹ ਚੱਕ ਲਏ ਮੰਡਲ ਦੇ।
ਅੱਛਾ।
ਹਾਂ, ਢੋਣੇ ਵਾਲੇ ਨੂੰ ਵੀ ਬਾਈ ਸਵਾਦ ਆਉਂਦਾ ਉਹਦੇ ਚ।
ਠੀਕ ਹੈ।
ਢੋਣੇ ਨੂੰ ਦੂਆ ਕਹਿੰਦਾ ਮੈਂ ਢੋਊਂਗਾ, ਦੂਆ ਕਹਿੰਦਾ ਮੈਂ ਢੋਊਂਗਾ।
ਇਹ ਤਾਂ ਹੈ।
ਕਾਹਦੇ?
ਪਤਾ ਇੱਟ ਜਾਣੀ ਸਾਰੀ ਜਿੰਨੀ ਜਾਣੀ ਹੈ, ਕਦੇ ਰੋੜਾ ਨਹੀਂ ਆਉਣਾ, ਕੋਈ ਕੁਛ ਨਹੀਂ ਆਉਣਾ।
ਰੋੜੇ ਇੱਕ ਉਹ ਹੱਥ ਪਕਾਉਂਦੀ ਸੀ, ਹੱਥ ਨਹੀਂ ਕਰਨੇ ਉਹਨਾਂ ਨੇ।
ਇਹਨੂੰ ਤਰ ਤੁਰ ਕਰਨਾ।
ਤਰ ਪਾਣੀ ਲਾਇਆ ਵਾ, ਬਹੁਤੀ ਨਹੀਂ ਕਰਨੀ ਹੈਗੀ, ਬਸ ਸਾਫ ਜਿਹੀ ਗਿੱਲੀ ਕਰਨੀ ਕਹਿੰਦੇ।
ਠੀਕ ਹੈ।
ਵੀ ਚਣਦੇ ਆ, ਇੱਕ ਪਾਸੇ ਸੂਤ ਲਾਇਆ ਵਾ ਮਿਸਤਰੀ ਨੇ, ਦੂਏ ਪਾਸੇ ਆਟੋਮੈਟਿਕ ਸੂਤ ਲੱਗਦਾ।
ਹਾਂ। ਉਹ ਤਾਂ ਬਸ ਜਮੀ ਚੌਰਸ ਪਈ ਹੈ।
ਇਹ ਇੱਕ ਸੂਤ ਵੀ ਨਹੀਂ ਵੱਡੀ ਬੜੀ ਹੈਗੀ, ਜਿੰਨੀ ਹੈਗੀ ਸਾਰੀ ਇੱਕ ਜਿਹੀ ਹੈ। ਕਿ ਬਣੀ ਵੀ ਸੈਂਚੇ ਵਿੱਚ ਹੈ। ਇਹ ਜਿਹੜਾ ਜੀਰਾ ਹੁੰਦਾ ਨਾ, ਜੀਰਾ ਜਾਂ ਤਾਂ ਅਸੀਂ ਦੇਖਿਆ ਕਿ ਬਰੀਕ ਇਹ ਜੀਰਾ ਨਾ ਇਹਦੇ 'ਚ ਗੇਰਿਆ ਕਰਦੇ ਤੇ ਜਾਂ ਫਰਸ਼ ਬੰਨ੍ਹਦੇ ਨਾ ਥੱਲੇ, ਉਹਦੇ ਪਿਆ ਕਰਦਾ ਹੁੰਦਾ ਤੇ ਇਹ ਚਿਪਸ ਜੀ ਮੰਗਣ।
ਹਾਂ, ਜੀਰਾ ਬਜਰੀ ਕਹਿੰਦੇ।
ਹਾਂ, ਉਹ ਜੀਰਾ ਬਜਰੀ ਜੀ ਲਾ ਕੇ ਯਾਰ, ਆਪਣੀ ਲੌਕਟ ਨਹੀਂ ਬਣੀ ਵੀ। ਲੌਕਟ ਨਾਲ ਦਾ ਸਿਸਟਮ ਹੈ, ਉਹ ਸੈਂਚੇ 'ਚ ਬਣੀ।
ਇਹ ਉੱਕਣੇ ਬਣਦੀ ਸੈਂਚੇ 'ਚ ਵੀ।
ਹਾਂ, ਉੱਕਣ ਸੈਂਚੇ 'ਚ ਬਣੀ ਵੀ ਹੈ।
ਠੀਕ, ਠੀਕ ਹੈ।
ਉਹ ਹੈ ਜਾਣੀ ਬਹੁਤ ਵਧੀਆ, ਬਾਕੀ ਦੇਖਦੇ ਹੁਣ ਮਕਾਨ ਬਣੇ ਤੇ ਪਤਾ ਲੱਗੂ, ਸਲਾਬ ਦੇ ਜ਼ਿਆਦਾ ਕਹਿੰਦੇ।
ਕੋਈ ਵੀ ਚੀਜ਼ ਹੈ, ਆਪਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਤਾਂ।
ਪਤਾ ਹੀ ਨਹੀਂ ਹੈਗਾ।
ਹੁਣ ਦੇਖੇ ਤੇ ਚਲੋ ਚਾਰ ਘਰ ਹੋਰ ਵੀ ਲਾਉਂਗੇ।
ਹਾਂ।
ਹੁਣ ਆਪਣੇ ਕਿਆ ਗੋਲ ਬਜਰੀ ਪਸੰਦ ਰੱਖਦੇ ਆਪਾਂ।
ਹਾਂ।
ਕੁੱਟੀ ਵੀ ਬਜਰੀ ਨੂੰ ਆਪਾਂ ਪਸੰਦ ਨਹੀਂ ਰੱਖਦੇ।
ਹਾਂ।
ਇਹ ਕਹਿੰਦਾ ਮੈਂ ਪਾਉਣੀ ਹੈ ਕੁੱਟੀ ਵੀ ਸਾਰੀ ਉਹ ਬਜਰੀ ਹੈ।
ਹੁਣ ਲੱਗ ਗਏ ਬੰਦੇ ਕੁੱਟੀ ਵੀ ਲੱਗ ਗਏ ਪਾਉਣ। ਹੁਣ ਸਾਰੇ ਕੁੱਟੀ ਪਾਉਣ ਲੱਗ ਗਏ। ਬਾਕੀ ਇਹ ਇੱਟ 10.5 ਰੁਪਏ ਇੱਟ ਪਈ ਹੈ ਜੀ ਇਹ।
ਅੱਛਾ।
ਜਿਹੜੀ ਆਪਣੇ ਜੇ ਹੁਣ ਆਪਣੇ ਕੋਲ ਦੂਜੀ 7 ਰੁਪਏ, 7 ਨੂੰ ਪੈ ਜਾਣੀ ਹੈ।
ਹਾਂ,
65 ਹੈ, 6.5 ਰੁਪਏ ਪੈ ਜਾਣੀ ਹੈ। ਜਾਣੀ ਇਹ 10 ਰੁਪਏ ਵਿੱਚ ਇੱਟ ਘਰਾਂ ਪਹੁੰਚੀ ਆ।
ਠੀਕ ਹੈ।
ਇੱਕ ਇੱਟ 10.5 ਨੂੰ ਪਈ ਹੈ, ਵੀ 10,500 ਦੀ ਸਮਝ ਲਓ ਹੋਊਗੀ।
ਹਾਂ ਹਾਂ।
1000 ਇੱਟ ਘਰਾਂ ਪਹੁੰਚ।
ਠੀਕ ਹੈ। ਯਾਨੀ ਪਹੁੰਚ ਹੋ ਗਈ, ਤਾਰ ਕੇ ਜਾਣੀ ਤੇਰੀ ਆ ਕੇ।
ਹਾਂ, ਤਾਰਨੀ ਸਕਾਲੀ ਵਧੀਆ ਰਹੀ ਆ, ਦੇਖ ਲਿਓ ਤੁਸੀਂ ਸਾਡਾ ਜਗਤ ਮਾਸੜ ਬਲੌਗ ਵਿੱਚ ਵੀ ਵੀਡੀਓ ਅਸੀਂ ਪਾਉਂਗੇ।
ਹਾਂ, ਬਾਅਦ ਚ ਦਿਖਾਉਂਗੇ, ਵੀਡੀਓ 'ਚ ਆਪਾਂ ਪਾਉਂਗੇ।
ਵਧੀਆ ਟਰਾਲੇ ਪਰ ਆਈ ਵੀ ਸੀ, ਗੱਭੇ ਟਰਾਲੇ ਦੇ ਮਸ਼ੀਨ ਲੱਗੀ JCB ਵਾਂਗਣ, ਉਹ ਚੱਕ ਚੱਕ ਕੇ ਰੱਖੀ ਗਈ ਸਾਈਡਾਂ ਪਰ ਤੇ ਮੰਡਲ ਦੇ 12 ਮੰਡਲ ਦੇ।
ਮੈਂ ਵੀ ਜਦ ਫਿਰ ਉਹ ਟਰਾਲੀ ਆਈ ਹੈ, ਮੈਂ ਕਿਹਾ ਵੀ ਇਹਨੂੰ ਹੁਣ ਲੇਬਰ ਲੂਬਰ ਜੇ ਆਈ ਨਹੀਂ ਹੈਗੀ ਵੀ ਤਾਰੂਗਾ, ਬੰਦੇ ਕੋਈ ਵੀ ਨਹੀਂ ਹੈਗਾ ਯਾਰ, ਉਹਨਾਂ ਦੇ ਇੱਕੋ ਬੰਦਾ ਤਾਂ।
ਹਾਂ, ਮੈਂ ਵੀ ਉਹੀ ਦੇਖਿਆ, ਮੈਂ ਕਿਹਾ ਤਾਰਨੇ ਨੂੰ ਸਮਾਨ ਦੇਖਦੇ ਕਿਹੜੇ ਹੁੰਦੇ। ਜਦ ਮੈਂ ਦੇਖਾਂ, ਹਾਂ,
ਮੈਨੂੰ ਐਂ ਤਾਂ ਮੈਂ ਕਿਤੇ ਹੈਡਰਾ ਮੰਗਾਉਂਗੇ ਵੀ ਬਾਈ ਹੁਣ ਹੈਡਰਾ ਲਿਆ ਜਾ ਕੇ ਇਹ ਤਾਰਨ ਵਾਸਤੇ।
ਮੈਂ ਉਹ ਵੀ ਉਹੀ ਦੇਖਿਆ, ਜਦ ਮੈਂ ਦੇਖਿਆ ਵਿਚਾਲੇ ਤੋਂ ਘੁੰਮਣ ਲੱਗਿਆ ਸਿਰ 'ਚ, ਮੈਂ ਇਹ ਤਾਂ ਹੈਗਾ ਵਿਚਾਲੇ ਦਾ ਸਿਸਟਮ ਇਹਦਾ ਵੀ ਚੱਲ ਜਗ੍ਹਾ ਚਾਹੀਦੀ ਉਹਨੂੰ ਨੇੜੇ, ਤਾਰ ਦੀ ਨੇੜੇ ਹੀ ਆ ਉਹ।
ਅੱਛਾ। ਹਾਂ ਹਾਂ।
ਵੀ ਇੱਕਣਾ ਚੱਲਦਾ ਜੀ। ਚਲੋ ਦਿਖਾਈ ਜਾਂਦੇ ਜੀ ਅਸੀਂ ਜਿੰਨਾ ਆਪਣਾ ਸਾਡਾ ਪ੍ਰੋਸੈਸ ਹੈਗਾ, ਕਦੇ ਖੇਤੀਬਾੜੀ ਵੀ ਨਹੀਂ ਦਿਖਾ ਦਿੰਦੇ ਵਿੱਚ ਮਾੜਾ ਮੋਟਾ, ਵੀ ਉਹਦੇ ਜਾਨ ਮਾਲ ਦੇ ਵੀ ਦਿਖਾਈ ਜਾਂਦੇ ਵੀ ਉੱਥੇ ਵੀ ਨਵਾਂ ਨਵਾਂ ਸੱਪ ਕੱਢਦਾ ਉਹ। ਇਹ ਸਾਡੇ ਆਈ ਹੋਣੀ ਦੀ ਲੋਕਟ ਇੱਥੇ ਕਦੇ ਇਹੀ ਜੀ ਆਹ ਫਰਸ਼ ਫੁਰਸ਼ ਨੂੰ ਤਾਂ ਆਈ ਵੀ ਤੀ।
ਨਹੀਂ ਆਈ। ਹਾਂ ਹਾਂ।
ਵੀ ਇੱਕਣਾ ਵੀ ਚਲੋ ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ।
ਚਲੋ ਬਾਕੀ ਚੀਜ਼ ਦਾ ਵਰਤ ਤੇ ਪਤਾ ਲੱਗਦਾ ਕੋਈ ਵੀ ਚੀਜ਼ ਹੈ ਆਏ ਤੇ।
ਹਾਂ, ਵਰਤੇ ਦੇ ਜਾਣੀ ਇਹ ਜ਼ਿਆਦਾ ਸਲਾਬ ਦੇ ਦੱਸਦੇ ਵੀ ਸਲਾਬ ਨਹੀਂ ਆਉਂਦੀ ਹੈਗੀ, ਸਲਾਬ ਬਾਕੀ ਆਉਣੀ ਵੀ ਨਹੀਂ ਹੈਗੀ, ਜਿਹੜੇ ਪੱਥਰ ਖਿੱਚਦੇ ਨੇ ਨਾ ਪਾਣੀ ਨਾਲ।
ਅੱਛਾ। ਇਹਨੂੰ ਤਾਂ ਮੈਂ ਕਹਿੰਦਾ ਵੀ ਜਿੱਕਣ ਕਰੋ, ਮੰਨ ਲੈ ਵੀ ਕੋਈ ਜਿਹਦੇ ਕੋਲ ਗੁੰਜਾਇਸ਼ ਘੱਟ ਹੈ, ਮੰਨ ਲੈ ਨਹੀਂ ਲਪਾਈ ਕਰਾਉਣੀ ਹਾਲੇ, ਕभी ਮੈਂ ਮਕਾਨ ਬਣਾ ਕੇ 2-4 ਸਾਲ ਲਪਾਈ ਨਹੀਂ ਕਰਾਵਾਂ, ਉਹਦੇ ਵਾਸਤੇ ਵੀ ਠੀਕ ਹੈ ਇਹ।
ਉਹ ਕਹਿੰਦਾ ਮੈਨੂੰ ਦਿਖਾਇਆ ਦੋ ਤਿੰਨ ਮਕਾਨ ਉਹਨਾਂ ਨੇ ਬਣੇ, ਬਹੁਤ ਵਧੀਆ ਰੰਗ ਹੋਇਆ ਵਾ ਇਹਨੂੰ ਅੰਦਰ ਤੇ।
ਅੱਛਾ।
ਵੀ ਬਗੈਰ ਹੀ ਤੇ ਹੀ ਲਪਾਈ ਤੇ।
ਠੀਕ ਹੈ। ਇਹ ਤਾਂ ਜਿੱਕਣ ਮੈਂ ਪਹਿਲਾਂ ਟੀਪ ਜੀ ਕਰੇ ਕਰਦੇ ਤੇ ਕੰਧਾਂ ਨੂੰ, ਇੱਕ ਨੇ ਇੱਟਾਂ ਲਾ ਕੇ ਟੀਪ ਜੀ ਕਰੇ ਕਰਦੇ, ਕਾਇਮ ਵਿੱਚ ਮਸਾਲਾ ਭਰਦੇ ਕਰਦੇ, ਉਹ ਚੀਜ਼ ਹੋਈ ਵੀ ਹੋਵੇ ਇਹਨੂੰ ਲੋੜ ਹੀ ਨਹੀਂ ਮੈਂ ਲਪਾਈ ਦੀ ਤਾਂ।
ਹਾਂ ਹਾਂ ਆਹ ਟੀਪ ਕਰਿਆ ਕਰਦੇ ਤੇ ਛੋਟੀ ਜਿਹੀ ਕਾਂਡੀ ਕਰਿਆ ਕਰਦੇ। ਹਾਂ, ਨਹੀਂ ਨਹੀਂ, ਵਧੀਆ। ਹੁਣ ਆਪਣੇ ਲੋਕ ਇੱਟਾਂ ਪਈਆਂ ਦੇਖ ਲਓ, ਸੁੱਕੀਆਂ ਪਈਆਂ, ਜਿੰਨਾ ਮਰਜ਼ੀ ਮੀਂਹ ਪੈ ਲਓ ਉਹਨਾਂ ਪੀਣਾ ਹੀ ਨਹੀਂ ਪਾਣੀ।
ਹਾਂਜੀ ਹਾਂ, ਇਹ ਤਾਂ ਹੈ।
ਇਹਦਾ ਮਤਲਬ ਸਲਾਬ ਠੀਕ ਹੈ ਇਹ। ਬਾਕੀ ਦੇਖਦੇ ਆ, ਬਾਕੀ ਪਤਾ ਲੱਗ ਜੂਗਾ ਜੀ ਕਿੱਕਣਾ ਦਾ ਪ੍ਰੋਗਰਾਮ ਹੈ ਵੀ ਚਲੋ।
ਠੀਕ ਹੈ, ਚਲੋ ਬਾਕੀ ਦਿਖਾਉਂਦੇ ਜਾ ਕੇ ਉਧਰ ਕਿਵੇਂ ਇੱਟਾਂ ਆਈਆਂ ਸਵੇਰੇ।
ਹਾਂ
ਆਓ ਜੀ, ਜਾਨ ਮਾਹਲ ਦੇ ਇੱਟ ਆਈ ਦੀ ਅੱਜ।
ਉਹ ਕਾਂਡੀ ਕਿਹੜਾ ਕਾਂਡੀ ਦਾ
ਜਗਾਜ ਆ ਟਰਾਲੀ ਦੇ ਉੱਪਰੇ ਲੱਗਿਆ ਵਾ, ਪਹੁੰਚ ਕਰਦੇ ਹੁੰਦੇ ਆ ਇਹ। ਮੈਂ ਕਹਿੰਦਾ ਇਹ ਇੱਟ ਤਾਂ ਆਪਣੇ ਏਰੀਏ 'ਚ ਪਹਿਲੀ ਵਾਰ ਲੱਗਣੀ ਹੋਣੀ ਹੈ, ਹੈਨਾ?
ਪਹਿਲੀ ਵਾਰ, ਪਹਿਲੀ ਵਾਰ ਲੱਗਣਾ। ਬਾਕੀ ਦੇਖਦੇ ਆ ਹੁਣ ਸਲਾਬ ਸਲੂਬ ਦੇ ਕਹਿੰਦੇ
ਕੁਝ ਨਵਾਂ ਕਰੀਏ ਬਿੰਦਰ, ਮੈਂ ਕੁਝ ਨਵਾਂ ਕਰਕੇ ਦਿਖਾਈਏ।
ਹੈਂ? ਹਾਂ ਹਾਂ।
ਲੋਕ ਤਾਂ ਜਿੱਧਰ ਨੂੰ ਚੱਲਦੇ, ਭੀੜ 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 ਵਾਲਾ ਹਿੱਸਾ ਨਾ ਬਣੋ, ਜਿੱਧਰ ਨੂੰ ਭੀੜ ਜਾਂਦੀ ਹੈ ਕੋਈ ਅਲੱਗ ਕਰਕੇ ਦਿਖਾਓ।
ਅੱਛਾ, ਠੀਕ, ਇਹ ਤਾਂ ਹੈ। ਯਾਨੀ ਹੁਣ ਤੇਰੇ ਮਕਾਨ 'ਚ ਹਰੇਕ ਚੀਜ਼ ਨਵੀਂ ਦੇਖਣ ਨੂੰ ਮਿਲੂਗੀ।
ਆਪਾਂ ਸਾਰੇ ਹਾਂ ਦੇਖੀ ਚੱਲੀ ਹਾਲੇ ਹੁਣ।
ਠੀਕ। ਅੱਛਾ, ਨਾ ਨਾ ਵਧੀਆ।
ਲੱਗੇ ਕਰਿਆ
ਹਾਂ ਹਾਂ, ਲੱਗ ਜਾਈਏ।
ਤੇਰੇ ਸਾਹਮਣੇ ਹੀ ਹੈ, 25-30 ਕਰਦੇ ਉਹ ਲੱਗੇ ਕਰਿਆ ਪਿੰਡ 'ਚ, ਪਿੰਡ ਦਾ ਨਾਂ ਰੋਸ਼ਨ ਕਰਤਾ ਇੱਕ।
ਹਾਂ ਹਾਂ, ਇਹ ਤਾਂ ਹੈ। ਹੂੰ ਹੂੰ।
ਬਹੁਤ ਪਰਖੀ ਚੀਜ਼ਾਂ ਇਹਦੇ ਵਿੱਚ।
ਹੈਂ?
ਕੱਲ੍ਹ ਪੂਰਾ ਇੱਥੇ ਪਈ ਹੋਣੀ ਇੱਟ ਕਿਤੇ।
ਅੱਛਾ।
ਡਲੀ ਮਾਰੀ, ਸਾਰਾ ਕੁਝ ਕਰਿਆ, ਹੁਣ ਕਟਰ ਮਸ਼ੀਨ ਆਪਣੀ ਲਿਆਉਣੀ ਪੈਣੀ ਹੈ।
ਤੇ ਇਹਨਾਂ ਨੂੰ ਲਪਾਈ ਲਪੂਈ ਵਗੈਰਾ ਉਹ ਵੀ ਹੋਊਗੀ?
ਇਹ ਨਾ ਜਿੱਦਾਂ ਜਿਹੜੀ ਆਹ ਇੱਟ ਨਾ ਥੋੜ੍ਹਾ ਜਿਹਾ ਸਿੰਚਾ ਖਰਾਬ ਬੜੀ ਬੁਰੀ ਹੋ ਸਕਦੀ ਹੈ। ਪਰ ਇਹ ਐਨ ਪੂਰੀ ਬਰਾਬਰ ਹੈ, ਭਾਵੇਂ ਕਹਿੰਦੇ ਲਪਾਈ ਵੀ ਨਾ ਕਰਾ, ਏਦਾਂ ਹੀ ਕਹਿੰਦਾ, ਕਈਆਂ ਨੇ ਬਣਾਇਆ ਕੋਈ ਡਿਜ਼ਾਈਨ ਮੈਨੂੰ ਦਿਖਾਇਆ, ਕਹਿੰਦਾ ਘਰਾਂ ਨਾ ਏਦਾਂ ਹੀ ਰੰਗ ਕਰਿਆ ਹੋਇਆ ਅੰਦਰ।
ਹਾਂ, ਹਾਂ। ਠੀਕ ਹੈ।
ਐਸੇ ਵਧੀਆ ਵਧੀਆ ਡਿਜ਼ਾਈਨ ਬਣਾਏ ਦਿਖਾਏ, ਕਹਿੰਦਾ ਆਹ ਦੇਖ, ਆਹ ਦੇਖ, ਕਹਿੰਦਾ ਐਸਾ ਖਰਚੇ ਦੀ ਲੋੜ ਹੀ ਨਹੀਂ ਹੈ।
ਯਾਨੀ ਸਾਈਜ਼ ਇੱਕ ਜਿਹਾ ਸਾਰੇ ਇੱਟ ਦਾ?
ਸਾਈਜ਼ ਇੱਕ ਹੈ, ਇੱਕ ਪ੍ਰੋਪਰ ਸਾਈਜ਼ ਹੈ।
ਹਾਂ, ਹਾਂ, ਹਾਂ।
ਮੈਂ ਕਿੱਥੇ ਪਈ ਜਿਹੜੀ ਇੱਟ ਭੰਨੀ ਦੀ, ਵਿੱਚੋਂ ਸੁਰਾਖ ਕੱਢਿਆ ਤਾਂ।
ਰਾਤ ਮਿਸਤਰੀ ਮੈਂ ਹਨੇਰੇ ਹੋਏ ਤੱਕ ਲੱਗੇ ਰਹੇ।
ਰਾਤ 8 ਵਜੇ ਖਤਮ ਕਰਿਆ।
ਹਾਂ।
ਕਰਦੇ ਕਰਾਉਂਦੇ ਦਾਰੂ ਦੂਰੂ ਪਿਲਾਉਂਦੇ 9 ਵੱਜ ਗਏ।
ਉਹ ਹੋਰ ਕੱਢਦਾ ਪਿੱਛੇ ਨੂੰ ਹਾਲੇ ਇੱਕ ਕੁਛ।
ਕਿਹੜਾ?
ਉਹ ਪਰਲੇ ਪਾਸੇ।
ਉਹ ਵੀ ਬਾਥਰੂਮ।
ਅੱਛਾ, ਉਹ ਬਾਥਰੂਮ ਤਿੰਨ ਕਰਤੇ?
ਬਾਥਰੂਮ ਤਿੰਨ, ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ।
ਅੱਛਾ, ਇੱਕ ਉਹ ਬਾਥਰੂਮ ਹੋ ਗਿਆ, ਇੱਕ ਆਹ ਵੀ ਬਾਥਰੂਮ ਹੋ ਗਿਆ, ਹੈਂ? ਉਹ ਵੀ ਹੋ ਗਿਆ। ਠੀਕ ਹੈ।
ਸਭ ਨੂੰ ਦੇ ਦਿੱਤਾ ਇੱਕ ਬਾਥਰੂਮ।
ਹਾਂ ਬਾਪੂ, ਨਿੰਮਾ ਕਿੱਧਰ ਅੱਜ?
ਮੈਂ ਕੱਖ ਵੱਢਣ ਗਿਆ ਹੋਇਆ।
ਹਾਂ, ਤੇਰੀ ਡਿਊਟੀ ਲੱਗੀ ਹੈ ਜੋਰੇ।
ਬਸ ਮੈਂ ਵੀ ਦੇਖਣ ਆ ਗਿਆ, ਮੈਂ ਦੇਖਣੀ।
ਅੱਛਾ, ਅੱਛਾ।
ਕਿੱਦਾਂ ਲੱਗਦੀ ਆ।
ਨਾ, ਠੀਕ ਹੈ।
ਸਾਡੇ ਜ਼ਮਾਨੇ ਵੀ ਤਾਂ ਕੋਈ ਲੱਗੇ ਕਰਦੀ।
ਹਾਂ, ਹਾਂ। ਚਲੋ।
ਹੁਣ ਨਵੇਂ ਨਵੇਂ ਆ ਗਏ।
ਜ਼ਮਾਨੇ ਕਾ ਬਦਲਣਾ ਪੈਣਾ।
ਮਸ਼ੀਨ ਆ ਗਈ ਦੇਖ ਉਤਾਰਨੇ ਵਾਲੀ।
ਹਾਂ, ਹਾਂ।
ਲੇਬਰ ਦਾ ਕੰਮ ਘਟ ਗਿਆ।
ਹੁਣ ਜੁਗਾੜ ਬਹੁਤ ਵਧੀਆ ਕਰੇ ਵਾ, ਪਰ ਉਤਾਰਨੇ ਵਾਲੀ ਨਹੀਂ, ਮੈਂ ਕਹਿੰਦਾ ਕਿੱਥੇ ਬੰਦਾ ਹਿਲਾ ਦੂਗਾ ਇਹਨੂੰ।
ਹਾਂ, ਨਹੀਂ, ਕੱਲੀ ਕੱਲੀ ਇੱਟ ਉਤਾਰਨੇ ਦੀ।
ਹਾਂ, ਹਾਂ।
ਫੁੱਟਦੀਆਂ ਵੀ ਇੱਟਾਂ।
ਇਹ ਤਾਂ ਹੈ।
ਵੀ ਹੁਣ ਆਹ ਠੀਕ ਆ, ਵਧੀਆ। ਇਹ ਤਾਂ ਹੁਣ ਰੋੜੇ ਤਰਸੂਗਾ ਮੇਰੇ।
ਨਾਲੇ ਹੋਰ ਆ, ਜਿੱਦਣ ਆਹ ਚੱਕ ਹੋ ਗਿਆ, ਪੂਰੇ ਹੋਰ ਗਾਹਾਂ ਟੱਚ ਕਰਨੀ ਜਮਾਂ ਹੀ ਨੇੜੇ।
ਮਿਸਤਰੀ ਤਰਸੂਗਾ ਰੋੜੇ ਨੂੰ ਵੀ ਕਿੱਥੇ ਲਿਆਵਾਂ।
ਅੱਛਾ, ਇਹਦਾ ਹੁਣ ਕਟਰ ਲਿਆਉਣਾ ਪੈਣਾ ਵੱਢਣ ਵਾਸਤੇ ਵੀ।
ਆਪੇ ਪਤਾ ਲੱਗੂਗਾ ਕਿਵੇਂ ਚੱਲਦਾ ਪਿਆ।
ਹਾਂ, ਹਾਂ। ਲਓ ਵੀ, ਚਾਹ ਵੀ ਆ ਗਈ ਇੱਧਰ।